ਹਲਾਲ ਹਰਾਮ। ਜਦ ਕਿ ਹਲਾਲ ਹਰਾਮ ਉਹ ਆ, ਹਰਾਮ ਤੋਂ ਮਿਸਾਲ ਉਹ ਕਮਾਈ, ਉਹ ਕਰਮ ਜਿਹਦੇ ਵਿੱਚ ਝੂਠ, ਫਰੇਬ, ਧੋਖਾ, ਬਦਦੁਆ, ਉਹ ਉਹ ਚਾਹੇ ਕਰਮ ਆ ਚਾਹੇ ਕਮਾਈ ਆ, ਉਹ ਹਰਾਮ। ਹਲਾਲ ਉਹ ਜਿਹਦੇ ਵਿੱਚ ਸੱਚ, ਪਿਆਰ, ਇਨਸਾਫ ਔਰ ਦੁਆ ਸ਼ਾਮਲ, ਉਹ ਨਹੀਂ। ਇੱਥੋਂ ਤੱਕ ਕਿ ਹਲਾਲ ਉਹ ਚੀਜ਼ ਆ, ਮੈਂ ਇਹਨਾਂ ਤੋਂ ਪੈਸੇ ਲੈਣੇ ਆ ਆਪਣੇ, ਇਹਨਾਂ ਨੇ ਮੈਨੂੰ ਗਿਣ ਕੇ ਹਜ਼ਾਰ ਰੁਪਏ ਦੇ ਦਿੱਤਾ ਨਾ, ਮੇਰਾ ਹੀ ਦਿੱਤਾ, ਮੇਰੇ ਦਿਲ 'ਚ ਇਹ ਹੈਗਾ ਯਾਰ ਇਹਨਾਂ ਕੋਲ ਕਿਰਾਇਆ ਹੈਗਾ ਜਾਣ ਲਈ, ਇੰਨਾ ਆਈ ਗਿਆ ਨਾ ਮੇਰੇ ਦਿਲ 'ਚ, ਤੇ ਸਮਝ ਲਓ ਮੈਂ ਹਲਾਲ ਕਰਮ ਉੱਤੇ ਹਾਂ। ਬੋਲ ਸਾਚੇ ਦਰਬਾਰ ਕੀ। ਕਿਉਂਕਿ ਜਿਸ ਕਰਮ ਨਾਲ ਕਿਸੇ ਦੀ ਰੂਹ ਦੁਖੀ ਹੋਵੇ ਨਾ, ਉਹ ਕੰਮ ਕਦੇ ਹਲਾਲ ਹੋ ਹੀ ਨਹੀਂ ਸਕਦਾ, ਉਹ ਹਰਾਮ।